ਕਰਮਾਂ ਵਾਲੀ ਦਾ ਹਵਾਨਾ, ਜਿੱਡੀ ਵਹਿੜ ਆ ਦੋਸਤੋ ਓਡਾ ਹੀ ਹਵਾਨਾ, ਚੰਗੀ ਬਣਤਰ ਆ ਹਵਾਨੇ ਦੀ, ਕੋਈ ਵੀ ਕਿਸੇ ਵੀ ਕਿਸਮ ਦਾ ਨੁਕਸ ਨਹੀਂ ਦੋਸਤੋ, ਬਿਲਕੁਲ ਪੱਧਰਾ ਤੇ ਸਾਫ਼ ਸੁਥਰਾ। ਕਿਸਾਨ ਵੀਰੋ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ ਅੱਜ ਦੀ ਵੀਡੀਓ ਪਿੰਡ ਰੁਪਾਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਾਈ ਜੀ ਹਰਾਂ ਦਾ ਘਰ ਆ ਸੋਥਾ ਰੋਡ ਤੇ ਢਾਣੀ ਦੇ ਵਿੱਚ ਰਹਿ ਜਾਂਦਾ। ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਐਚ ਐਫ ਪਹਿਲਾ ਸੂਆ ਗੱਭਣ ਵੈੜ ਵਿਕਾਊ ਆ। ਇਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਵੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਕਰ ਸਕੋ। ਸੋ ਦੋਸਤੋ ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਹਾਂਜੀ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣਾ ਨਾਮ ਦੱਸਿਓ ਜੀ।
ਬਾਈ ਆਪਣਾ ਨਾਮ ਗੁਰਪ੍ਰੀਤ ਸਿੰਘ, ਪਿੰਡ ਸੋਥਾ, ਪਿੰਡ
ਗੁਰਪ੍ਰੀਤ ਸਿੰਘ ਤੇ ਪਿੰਡ ਸੋਥਾ ਜੀ।
ਪਿੰਡ ਸੋਥਾ ਰੁਪਾਣੇ ਵਾਲੀ ਹੱਦ ਤੇ ਆਪਣੀਆਂ ਢਾਣੀਆਂ ਪੈ ਜਾਂਦੀਆਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਿੱਥੇ ਜਰਾ ਜਾਂਦਾ ਆਪਣਾ ਘਰ ਬਾਈ ਜੀ ਸੋ ਆਪਣਾ ਰੁਪਾਣੇ ਤੋਂ?
ਇਹ ਰੁਪਾਣੇ ਮੰਨ ਕੇ ਚਲੋ ਵੀ ਆਪਣਾ ਰੁਪਾਣੇ ਦੇ ਵਿੱਚ ਹੀ ਪੈ ਜਾਂਦਾ ਇਹ।
ਠੀਕ ਹੈ ਜੀ।
ਜਦੋਂ ਵੀ ਆਪਾਂ ਰੁਪਾਣੇ ਤੋਂ ਰਾਜਸਥਾਨੀਆਂ ਦਾ ਪੈਟਰੋਲ ਪੰਪ ਲੰਘ ਕੇ ਸੋਥੇ ਨੂੰ ਮੁੜਦੇ ਆ ਤੇ ਉਸੇ ਰੋਡ ਤੇ ਹੀ ਆਪਣਾ ਘਰ ਆ ਜਾਂਦਾ ਬਾਈ।
ਹਾਂਜੀ ਠੀਕ ਹੈ ਜੀ। ਯਾਨੀ ਰਾਜਸਥਾਨੀਆਂ ਦਾ ਪੈਟਰੋਲ ਪੰਪ ਲੰਘ ਕੇ ਚੜ੍ਹਦੇ ਵਾਲੇ ਪਾਸੇ ਨੂੰ ਕਿਲੋਮੀਟਰ ਢਾਣੀ ਆ।
ਹਾਂਜੀ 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 ਹਾਂਜੀ।
ਤੇ ਬਾਈ ਜੀ ਇਹਦੀ ਡਿਟੇਲ ਕੀ ਆ? ਪਹਿਲਾ ਸੂਆ ਬਾਈ ਜੀ ਇਹ?
ਇਹ ਪਹਿਲਾ ਸੂਆ ਬਾਈ, ਚੌਗੀ ਆ ਦੰਦਾਂ ਤੋਂ ਤੇ ਹਾਂ, ਦੋ ਦੰਦ ਆ ਬਾਈ ਮੂੰਹੋਂ।
ਠੀਕ ਹੈ ਜੀ। ਤੇ ਦੋ ਦੋ ਦੰਦ ਦਾ ਮੂੰਹ
ਤੇ ਬਾਈ ਸੀਮਨ ਚਾਲੀ ਇੱਕ ਸੌ ਸੋਲਾਂ ਡੈਨਮਾਰਕ ਦਾ ਤੇ ਸੀਮਨ ਲੱਗਿਆ ਹੋਇਆ ਬਾਈ।
ਤੇ ਸੀਮਨ ਕਿਹੜਾ ਲੱਗਿਆ ਬਾਈ ਇਹਦੇ? ਠੀਕ ਹੈ।
ਹਾਂਜੀ ਹਾਂਜੀ। ਤੇ ਇਹਦੀ ਮਦਰ ਦਾ ਰਿਕਾਰਡ ਜਿਹੜਾ ਹੈਗਾ ਪੈਂਤੀ ਕਿਲੋ ਦਾ ਰਿਕਾਰਡ ਇਹਦੀ ਮਦਰ ਦਾ।
ਪੈਂਤੀ ਕਿਲੋ ਇਹਦੀ ਮਾਂ ਦਾ ਰਿਕਾਰਡ ਆ, ਦੁੱਧ ਰਿਕਾਰਡ।
ਹਾਂਜੀ ਹਾਂਜੀ। ਤੇ ਇਹ ਬਾਈ ਇਹਨੂੰ ਪੱਚੀ ਕਿਲੋ ਦੁੱਧ ਤਾਂ ਇਹਨੂੰ ਕੱਢਣਾ ਚਾਹੀਦਾ ਜੀ ਆਰਾਮਦਾਰੀ ਨਾਲ ਜੀ।
ਇਹ ਬਾਈ ਕਿੰਨਾ ਕੱਢ ਦੂਗੀ? ਠੀਕ ਹੈ ਜੀ, ਆਮ ਸੇਵਾ ਤੇ।
ਹਾਂਜੀ ਹਾਂਜੀ ਹਾਂਜੀ। ਆਮ ਸੇਵਾ ਤੇ ਪੱਚੀ ਕਿਲੋ ਦੁੱਧ ਕੱਢਣਾ ਚਾਹੀਦਾ ਜੀ ਇਹਨੂੰ ਜੀ।
ਲਓ ਵੀ ਮਿੱਤਰੋ,
ਹਾਂਜੀ, ਬਾਕੀ ਇਹ ਗਰਮੀਆਂ ਦਾ ਤੋਹਫਾ ਹੀ ਹੈ ਜੀ।
ਠੀਕ ਹੈ ਜੀ, ਬਹੁਤ ਸੀਸ ਲੱਗਾ ਜੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ ਸੀਲ ਸਲਾਗਾ ਜੀ ਇਹ।
ਠੀਕ ਹੈ।
ਹਾਂਜੀ ਹਾਂਜੀ।
ਲਓ ਵੀ ਮਿੱਤਰੋ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਥੋੜੇ ਜਿਹੇ ਕ੍ਰੋਸਿੰਗ ਚ ਪੈਂਦੀ ਆ ਪਰ ਬਾਡੀ ਬਣਤਰ ਬਹੁਤ ਚੰਗਾ। ਲੇਵਾ ਦੋਸਤੋ ਬਾਕਮਾਲ ਆ, ਤੁਹਾਨੂੰ ਨੇੜੇ ਹੋ ਕੇ ਦਿਖਾਵਾਂਗੇ। ਆਓ ਵੀ ਮਿੱਤਰੋ ਪਹਿਲਾਂ ਇਧਰੋਂ ਦਿਖਾ ਦਿੰਨੇ ਆਪਾਂ, ਬਾਅਦ ਚ ਦੂਜੇ ਪਾਸੇ ਦਿਖਾ ਦਿੰਦੇ। ਥਣ ਤੋਂ ਥਣ ਦਾ ਗੈਪ ਸਾਈਜ਼ ਬਹੁਤ ਹੀ ਜ਼ਿਆਦਾ ਚੰਗਾ ਦੋਸਤੋ, ਦੇਖ ਸਕਦੇ ਹੋ ਤੁਸੀਂ। ਟੌਪ ਕਲਾਸ ਥਣ ਲੱਗਿਆ ਦੋਸਤੋ। ਪਹਿਲਾ ਸੂਆ ਜਿਵੇਂ ਵੈੜ ਆ ਉਹਨੂੰ ਬਹੁਤ ਹੀ ਚੰਗਾ ਥਣ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾ ਦਿੰਨੇ ਆ। ਦੇਖ ਸਕਦੇ ਹੋ ਦੋਸਤੋ ਉੱਪਰ ਤੱਕ ਹਵਾਨਾ ਲੱਗਿਆ, ਹਫਤਾ ਹਜੇ ਸੂਣ ਚ ਬਾਕੀ ਆ ਬਾਈ ਦੇ ਦੱਸਣ ਮੁਤਾਬਕ।
ਲਓ ਵੀ, ਬਿਲਕੁਲ ਸੇਮ ਸਾਈਜ਼ ਹਵਾਨੇ ਦਾ ਦੋਸਤੋ। ਨਾੜਾਂ ਤੁਸੀਂ ਦੇਖ ਸਕਦੇ ਹੋ ਹਵਾਨੇ ਦੇ ਉੱਤੇ ਚਮਕ ਰਹੀਆਂ ਦੋਸਤੋ। ਅਗਲੇ ਤੋਂ ਅਗਲੇ ਥਣ ਦਾ ਘੱਟੋ ਘੱਟ ਫੁੱਟ ਦਾ ਫਾਸਲਾ ਦੋਸਤੋ, ਤੇ ਦੇਖ ਸਕਦੇ ਹੋ ਮੋਟਾ ਮੋਟਾ ਥਣ ਆ, ਮੁੱਠੀ ਦੀ ਚੁਆਈ ਵਾਲਾ। ਬਾਕੀ ਪਸਮਾ ਕਰਕੇ ਇਦੋਂ ਹੋਰ ਚੰਗਾ ਹੋ ਜਾਣਾ। ਤੇ ਅਗਲੇ ਤੋਂ ਪਿਛਲੇ ਥਣ ਦੀ ਵੀ ਚੰਗੀ ਆ ਦੋਸਤੋ ਇੱਥੇ। ਚੰਗਾ ਕੱਦ ਕਾਠ ਆ, ਰਾਜੀ ਪਲੀ ਵੀ ਠੀਕ ਆ ਦੋਸਤੋ, ਦੇਖ ਸਕਦੇ ਹੋ ਚੰਗੀ ਮਾਰਕਿੰਗ ਆ, ਸੋਹਣਾ ਰੰਗ ਆ, ਡੱਬਾ ਰੰਗ ਆ। ਹਵਾਨਾ ਉੱਪਰ ਤੱਕ ਫਸਿਆ ਹੋਇਆ ਦੋਸਤੋ। ਹਜੇ ਹਫਤੇ ਦੇ ਵਿੱਚ ਇਹਨੇ ਹੋਰ ਵੀ ਚੰਗਾ ਹਵਾਨਾ ਇਹਨੇ ਤਿਆਰ ਕਰਨਾ ਕਰਮਾਂ ਵਾਲੀ ਨੇ। ਤੋਰ ਕੇ ਤੁਹਾਨੂੰ ਦੋਸਤੋ ਦਿਖਾਉਣੇ ਆ। ਲਓ ਵੀ ਮਿੱਤਰੋ, ਕਰਮਾਂ ਵਾਲੀ ਦਾ ਹਵਾਨਾ, ਜਿੱਡੀ ਵਹਿੜ ਆ ਦੋਸਤੋ ਓਡਾ ਹੀ ਹਵਾਨਾ। ਚੰਗੀ ਬਣਤਰ ਆ ਹਵਾਨੇ ਦੀ, ਕੋਈ ਵੀ ਕਿਸੇ ਵੀ ਕਿਸਮ ਦਾ ਨੁਕਸ ਨਹੀਂ ਦੋਸਤੋ, ਬਿਲਕੁਲ ਪੱਧਰਾ ਤੇ ਸਾਫ਼ ਸੁਥਰਾ ਹਵਾਨਾ। ਲਓ ਦੋਸਤੋ, ਹਜੇ ਢਿੱਲ ਦੋਸਤੋ ਪਈ ਆ, ਇਸ ਢਿੱਲ ਮੁਤਾਬਕ ਤੁਸੀਂ ਹਵਾਨੇ ਦੀ ਜੱਜਮੈਂਟ ਕਰਨੀ ਆ। ਮੋੜ ਲਓ ਵੀਰ ਜੀ ਹੌਲੀ। ਲਓ ਵੀ ਮਿੱਤਰੋ, ਤੁਹਾਨੂੰ ਹੌਲੀ ਤੋਰ ਕੇ ਦਿਖਾਉਣੇ ਆ। ਕਰਮਾਂ ਵਾਲੀ ਦਾ ਹਵਾਨਾ ਉੱਪਰ ਤੱਕ ਲੱਗਿਆ ਹੋਇਆ ਦੋਸਤੋ। ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ, ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ ਆ, ਥੋੜੀ ਜਿਹੀ ਕ੍ਰੋਸਿੰਗ 'ਚ ਪੈਂਦੀ ਹੈ ਦੋਸਤੋ। ਬਾਕੀ ਹਵਾਨੇ ਦੀ ਬੰਬ ਕੱਢੀ ਬੈਠੀ ਹੈ, ਦੇਖ ਸਕਦੇ ਹੋ ਤੁਸੀਂ। ਚਲੋ ਜੀ, ਲੈ ਚਲੋ, ਲੈ ਚਲੋ, ਉੱਥੇ ਲੈ ਚਲੋ। ਲਓ ਵੀ ਮਿੱਤਰੋ, ਹਫਤੇ ਦੀ ਜੱਜਮੈਂਟ ਤੁਸੀਂ ਕਰ ਲਿਓ ਦੋਸਤੋ, ਹਫਤਾ ਇਹਨੇ ਲੈ ਜਾਣਾ ਕਿਉਂਕਿ ਉੱਪਰੋਂ ਹਜੇ ਪੋਲੀ ਨਹੀਂ ਪਈ, ਗਾਂ ਤੁਹਾਨੂੰ ਦਿਸ ਹੀ ਰਹੀ ਹੋਣੀ। ਤੇ ਨਾੜਾਂ ਹਵਾਨੇ ਦੇ ਉੱਤੇ ਦੋਸਤੋ ਬਹੁਤ ਹੀ ਜ਼ਿਆਦਾ ਚੰਗੀਆਂ, ਦੇਖ ਸਕਦੇ ਹੋ ਤੁਸੀਂ। ਕਿਸੇ ਵੀ ਤਰ੍ਹਾਂ ਦਾ ਕੋਈ ਕਾਣ ਨਹੀਂ ਹਵਾਨੇ 'ਚ, ਬਿਲਕੁਲ ਪੱਧਰਾ, ਫੁੱਲ ਗਾਰੰਟੀ ਨਾਲ ਆ ਦੋਸਤੋ। ਹਾਂਜੀ, ਕੀ ਮੁੱਲ ਰੱਖਿਆ ਬਾਈ ਜੀ ਇਹਦਾ?
ਬਾਈ ਇਹਦਾ ਮੁੱਲ ਪਚਾਨਵੇਂ ਹਜ਼ਾਰ ਰੁਪਈਆ।
ਪਚਾਨਵੇਂ ਹਜ਼ਾਰ। ਮਾਨਤਾਨ ਹੋ ਜੂ ਬਾਈ ਪਚਾਨਵੇਂ 'ਚ?
ਹਾਂ ਜ਼ਰੂਰ ਬਾਈ, ਜੇ ਕੋਈ ਨੇੜੇ ਦੂਰੋਂ ਚੱਲ ਕੇ ਕੋਈ ਬਾਈ ਆਊਗਾ ਜ਼ਰੂਰ ਮਾਣ ਤਾਨ ਕਰਾਂਗੇ ਬਾਈ ਉਹਦਾ।
ਲਓ ਵੀ ਮਿੱਤਰੋ, ਕੋਈ ਵੀ ਮੁੱਲ ਬਾਈ ਕਹਿੰਦਾ ਫਿਕਸ ਨਹੀਂ ਹੁੰਦਾ, ਮਾਨਤਾਨ ਜ਼ਰੂਰ ਕੀਤਾ ਜਾਊਗਾ, ਕੋਈ ਦੂਰੋਂ ਨੇੜਿਓਂ ਵੀਰ ਚੱਲ ਕੇ ਆਉਂਦਾ। ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਦੋਸਤੋ ਸਾਡਾ ਸਕਰੀਨ ਦੇ ਹੇਠਲੇ ਪਾਸੇ ਨੰਬਰ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਕਮੈਂਟ ਕਰਕੇ ਦੱਸਿਓ ਦੋਸਤੋ ਵੈੜ ਕਿੱਦਾਂ ਦੀ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਬਹੁਤ ਬਹੁਤ ਧੰਨਵਾਦ ਜੀ।